ਸ਼੍ਰੀ ਅੰਗਦ ਗੁਰ ਆਦ ਕੀ ਸਭ ਰੀਤ ਸੰਭਾਰੀ। ਨਿਮਰਤਾ ਅਤੇ ਸੇਵਾ ਦੇ ਪੁੰਜ ਸ੍ਰੀ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਵਿਖੇ ਕਿਹੜੇ ਕਾਰਜ ਕਰਦੇ ਸਨ, ਆਓ ਜਾਣਦੇ ਹਾਂ। ਮਹਿਮਾ ਪ੍ਰਕਾਸ਼ ਦਾ ਕਰਤਾ ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਖਡੂਰ ਸਾਹਿਬ ਵਿਖੇ ਕੀਤੇ ਜਾਂਦੇ ਨਿਤ ਦੇ ਕਰਮ ਦਾ ਬੜੇ ਵਿਸਥਾਰ ਨਾਲ ਜ਼ਿਕਰ ਕਰਦਿਆਂ ਲਿਖਦਾ ਹੈ ਕਿ ਗੁਰੂ ਜੀ ਪਹਿਰ ਰਾਤ ਰਹਿੰਦੀ ਉੱਠਦੇ, ਇਸ਼ਨਾਨ ਕਰਨ ਉਪਰੰਤ ਸਹਿਜ ਸਮਾਧ ਲੀਨ ਹੋ ਜਾਂਦੇ, ਪੌ ਫੁੱਟਣ ਤੇ ਧਰਮਸਾਲ ਵੱਲ ਚੱਲ ਪੈਂਦੇ। ਧਰਮਸ਼ਾਲਾ ਵਿੱਚ ਗੁਰੂ ਜੀ ਦੇ ਬਿਰਾਜਣ ਦੇ ਬਾਅਦ ਰਬਾਬੀ ਬਲਵੰਡ ਸ਼ਬਦ ਦੀ ਚੌਂਕੀ ਕਰਦਾ। ਸਭ ਬੈਠ ਕੀਰਤਨ ਸੁਣਦੇ। ਕੀਰਤਨ ਦੇ ਭੋਗ ਉਪਰੰਤ ਸਿੱਖ ਟਹਿਲੀਏ ਤੇ ਹੋਰ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਦੀਆਂ। ਉੱਥੇ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੀਆਂ ਸਾਖੀਆਂ ਹੁੰਦੀਆਂ। ਕੇਵਲ ਕਥਾ ਵਿਚਾਰ ਹੁੰਦੀ, ਸੰਸਾਰੀ ਬਾਤ ਕੋਈ ਨਾ ਹੁੰਦੀ। ਗੁਰੂ ਬਾਬੇ ਜੀ ਕੀ ਚਰਚਾ ਕਰੇ, ਅਤ ਪ੍ਰੇਮ ਸਾਰ ਲੀਲਾ ਬਿਸਬਰੇ। ਘਾਲ ਚਰਚਾ ਤਹੀ ਹਨ ਨੇ ਪਾਵੇ, ਬਿਨ ਆਗਿਆ ਕੇਉ ਰਾਹ ਨਾ ਆਵੇ। ਪਹਿਰ ਦਿਨ ਹੋ ਆਉਂਦਾ ਤਾਂ ਲੰਗਰ ਤਿਆਰੀ ਦੀ ਆਵਾਜ਼ ਪੈਂਦੀ। ਬਾਬਾ ਬੁੱਢਾ ਜੀ ਅਰਦਾਸ ਕਰਦੇ। ਗੁਰੂ ਸਾਹਿਬ ਲੰਗਰ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਜਾਂਦੇ। ਕੋਈ ਵਰਨ ਭੇਦ ਊਚ ਨੀਚ ਦਾ ਖਿਆਲ ਨਾ ਹੁੰਦਾ। ਚਾਰ ਵਰਨ ਉਹ ਸਮਸਰੇ, ਮਾਣੀ ਕੇ ਬਰਤਨ ਭੋਜਨ ਕਰੇ। ਬਿਧ ਨਿਬੇਦ ਜਾ ਕੇ ਮਨ ਹੋਈ, ਐਸੋ ਤਹਾ ਨਾ ਜਾਵੇ ਕੋਈ। ਫਿਰ ਬਰਤਨ ਉਲਟੇ ਕਰ ਛੋੜਤੇ, ਪਾਣੀ ਤੱਕ ਨਾ ਰਹਤਾ ਬਰਤਨ ਮੇਂ। ਫਿਰ ਗੁਰੂ ਸਾਹਿਬ ਕੁਛ ਚਿਰ ਆਰਾਮ ਕਰ ਕਿਰਤ ਵਿੱਚ ਜੁਟ ਜਾਂਦੇ। ਸਵੇਰੇ ਤੇ ਸ਼ਾਮ ਦੋਵੇਂ ਵੇਲੇ ਵਾਣ ਵੱਟਦੇ। ਬੰਸਾਵਲੀ ਨਾਮਾ ਵਿੱਚ ਭਾਈ ਕੇਸਰ ਸਿੰਘ ਛਿੱਬਰ ਲਿਖਦਾ ਹੈ, ਵਾਣ ਵੱਟ ਕਰਨ ਗੁਜਰਾਨ, ਬਿਨਾ ਕਿਰਤ ਆਪਣੀ ਧਾਨ ਬਿਗਾਨਾ ਨਾ ਖਾਣ। ਵਾਣ ਵੱਟ ਕੇ ਜੋ ਕਮਾਈ ਹੁੰਦੀ ਉਸ ਨੂੰ ਲੰਗਰ ਵਿੱਚ ਹੀ ਪਾ ਦਿੰਦੇ। ਗਿਆਨੀ ਗਿਆਨ ਸਿੰਘ ਲਿਖਦੇ ਹਨ ਕਿ ਆਪ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਹੁਕਮ ਦੇ ਰੱਖਿਆ ਸੀ ਕਿ ਆਪਣੀ ਮੁਆਇਸ਼ ਭਾਵ ਗੁਜ਼ਾਰਾ ਦੁਕਾਨਦਾਰੀ ਜਾਂ ਕਾਸ਼ਤਕਾਰੀ ਸੇ ਹਾਸਲ ਕਰੋ। यह पूजा का माल जहर कातल है। इसलिए ਬੇਟੇ ਵੀ ਉਹਨਾਂ ਦੇ ਹੁਕਮ ਪਰ ਅਮਲ करते थे। ਵਾਣ ਵੱਟਣ ਉਪਰੰਤ ਖਡੂਰ ਦੇ ਬਾਲਕਾਂ ਨੂੰ ਬੁਲਾ ਲੈਂਦੇ, ਉਹਨਾਂ ਨੂੰ ਆਪ ਪੜ੍ਹਾਉਂਦੇ, ਸਿੱਖਿਆ ਦਿੰਦੇ, ਬਾਲ ਬੋਧ ਦੇ ਕਾਇਦੇ ਲਿਖ ਕੇ ਦਿੰਦੇ, ਫਿਰ ਉਹਨਾਂ ਨਾਲ ਹੀ ਖੇਡਦੇ। ਉਸ ਸਮੇਂ ਕੋਈ ਹੋਰ ਨੇੜੇ ਨਹੀਂ ਸੀ ਆ ਸਕਦਾ। ਤੀਜੇ ਪਹਿਰ ਉੱਥੇ ਅਖਾੜਾ ਬਣਾ ਕੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਉਂਦੇ, ਖਿਡਾਰੀਆਂ ਵਾਲੀ ਰੁਚੀ ਸੰਗਤਾਂ ਵਿੱਚ ਭਰਦੇ, ਹਾਰ ਜਿੱਤ ਨੂੰ ਇੱਕੋ ਜਿਹਾ ਜਾਣਨ ਦਾ ਉਪਦੇਸ਼ ਦਿੰਦੇ। ਫਿਰ ਸ਼ਾਮ ਨੂੰ ਬਲਵੰਡ ਰਬਾਬੀ ਦੀ ਚੌਂਕੀ ਹੁੰਦੀ, ਫਿਰ ਕਥਾ ਵਾਰਤਾ ਹੁੰਦੀ। ਫਿਰ ਜਦ ਪਹਿਰ ਬਤੀਤ ਹੋਤੀ ਤਬ ਗੁਰੂ ਸੇਜ ਪਰ ਸੈਨ ਕਰਤੇ। ਇਹ ਨਿਤ ਕਰਮ ਦੱਸਦਾ ਹੈ ਕਿ ਕਿਸ ਮਿਹਨਤ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਲਗਾਏ ਬੂਟੇ ਨੂੰ ਪਾਣੀ ਦੇ ਰਹੇ ਸਨ। ਲੰਗਰ ਵਿੱਚ ਹਰ ਕਿਸਮ ਦਾ ਪ੍ਰਸ਼ਾਦ ਬਣਾਉਣਾ ਤੇ ਹਰ ਵਰਣ ਨੂੰ ਇਕੱਠਿਆਂ ਬਿਠਾਣਾ ਕੋਈ ਨਿੱਕਾ ਜਿਹਾ ਕਰਮ ਨਹੀਂ ਸੀ।
ਛੂਤ ਛਾਤ, ਰੰਗ ਭੇਦ, ਜਾਤ ਪਾਤ ਨੂੰ ਗੁਰੂ ਜੀ ਜੜ੍ਹਾਂ ਤੋਂ ਉਖਾੜ ਰਹੇ ਸਨ। ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਉਣੀਆਂ ਦੇਖਣ ਨੂੰ ਨਿੱਕਾ ਜਿਹਾ ਕਰਮ ਹੈ, ਪਰ ਸਰੀਰਾਂ ਨੂੰ ਪਹਾੜਾਂ ਤੇ ਗਾਲਣ, ਕਰਵਤ ਹੇਠਾਂ ਦੇ ਕੇ ਮਾਰਨ ਅਤੇ ਘਰ ਬਾਹਰ ਛੱਡਣ ਵਾਲੇ ਜੋਗੀਆਂ ਲਈ ਇਹ ਵੱਡਾ ਜਵਾਬ ਸੀ ਕਿ ਸਰੀਰ ਰਿਸ਼ਟ ਪੁਸ਼ਟ ਹੋਣੇ ਚਾਹੀਦੇ ਨੇ। ਬੱਚਿਆਂ ਨੂੰ ਆਪੂੰ ਪੜ੍ਹਾਉਣਾ ਤੇ ਉਸ ਸਮੇਂ ਕਿਸੇ ਨੂੰ ਨੇੜੇ ਨਾ ਆਵਣ ਦੇਣਾ, ਇਹ ਦੱਸਦਾ ਸੀ ਕਿ ਗੁਰੂ ਜੀ ਨੂੰ ਪਨੀਰੀ ਦਾ ਕਿਤਨਾ ਖਿਆਲ ਸੀ। ਬੱਚੇ ਕੌਮ ਦੀ ਰੀੜ੍ਹ ਦੀ ਹੱਡੀ ਹਨ। ਬਾਲਕਾਂ ਨਾਲ ਪਰਚੇ ਹੋਏ ਸਨ ਕਿ ਹਿਮਾਯੂੰ ਆਇਆ, ਪਰ ਉਸ ਦੀ ਕੋਈ ਪਰਵਾਹ ਨਹੀਂ ਸੀ ਕੀਤੀ। ਸਮੂਹ ਸੰਗਤਾਂ ਨੂੰ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ।